ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਕਹਾਣੀਆਂ ਚੈਨਲ ਤੇ। ਪਟਿਆਲੇ ਵਿੱਚ ਲਗਭਗ ਰਾਤ ਦੇ ਗਿਆਰਾਂ ਵਜੇ ਬਹੁਤ ਜ਼ੋਰ ਦੀ ਮੀਂਹ ਪੈ ਰਿਹਾ ਸੀ। ਉਸੇ ਵੇਲੇ ਇੱਕ ਆਟੋ ਵਾਲਾ ਆਪਣੇ ਆਟੋ ਨੂੰ ਖੜ੍ਹਾ ਕੇ ਤੇ ਉਸ ਆਟੋ ਦੇ ਵਿੱਚ ਆਰਾਮ ਕਰ ਰਿਹਾ ਸੀ। ਉਦੋਂ ਹੀ ਉਸ ਆਟੋ ਦੇ ਬਾਰੀ ਨੂੰ ਇੱਕ ਲੜਕੀ ਖੜਕਾਉਂਦੀ ਆ। ਉਹ ਬਹੁਤ ਜ਼ਿਆਦਾ ਘਬਰਾਈ ਹੋਈ ਸੀ। ਉਸ ਦੇ ਕੱਪੜੇ ਵੀ ਪੂਰੇ ਭਿੱਜ ਚੁੱਕੇ ਸੀ। ਇਸ ਤਰ੍ਹਾਂ ਖੜਕਾ ਸੁਣ ਕੇ ਉਹ ਆਟੋ ਵਾਲਾ ਉਸ ਲੜਕੀ ਦੇ ਵੱਲ ਦੇਖਦਾ। ਉਹ ਲੜਕੀ ਆਪਣੇ ਹੱਥ ਜ਼ੋਰ-ਜ਼ੋਰ ਦੀ ਗੱਡੀ 'ਤੇ ਮਾਰ ਰਹੀ ਸੀ ਤਾਂ ਕਿ ਆਟੋ ਵਾਲਾ ਉੱਠ ਖੜ੍ਹੇ। ਇਹ ਸਭ ਕੁਝ ਦੇਖ ਕੇ ਉਹ ਉਸ ਲੜਕੀ ਵੱਲ ਦੇਖ ਕੇ ਪੁੱਛਦਾ ਹੈ ਕਿ ਕੀ ਗੱਲ ਹੈ, ਤਾਂ ਉਹ ਲੜਕੀ ਆਖਦੀ ਆ ਕਿ ਮੈਂ ਬੁਰੀ ਤਰ੍ਹਾਂ ਫਸ ਚੁੱਕੀ ਹਾਂ, ਮੈਂ ਇੰਨੀ ਬਾਰਿਸ਼ ਦੇ ਵਿੱਚ ਕਿੱਧਰ ਜਾਵਾਂ, ਮੈਨੂੰ ਮਦਦ ਦੀ ਜ਼ਰੂਰਤ ਆ। ਪਹਿਲਾਂ ਉਹ ਖੜ੍ਹ ਕੇ ਸੋਚਦਾ ਹੈ। ਉਹ ਲੜਕੀ ਉਸ ਦੀ ਗੱਡੀ ਦੇ ਵਿੱਚ ਬੈਠਣ ਲੱਗਦੀ ਆ। ਉਹ ਚੰਗੀ ਤਰ੍ਹਾਂ ਦੇਖਦਾ ਹੈ ਕਿ ਇਸ ਦੇ ਮਗਰ ਤਾਂ ਨਹੀਂ ਕੋਈ ਲੱਗਿਆ ਹੋਇਆ, ਇਹ ਲੜਕੀ ਕਿਸੇ ਬਹੁਤ ਜ਼ਿਆਦਾ ਮੁਸੀਬਤ ਦੇ ਵਿੱਚ ਤਾਂ ਨਹੀਂ। ਉਹ ਇੱਧਰ ਉੱਧਰ ਨਜ਼ਰ ਘੁਮਾਉਂਦਾ ਹੈ। ਇਸ ਕਹਾਣੀ ਦਾ ਸੱਚ ਜਾਣਨ ਦੇ ਲਈ ਕਹਾਣੀ ਨੂੰ ਅੰਤ ਤੱਕ ਜ਼ਰੂਰ ਸੁਣਨਾ। ਪਟਿਆਲੇ ਸ਼ਹਿਰ ਦੇ ਵਿੱਚ ਇੱਕ ਸਧਾਰਨ ਜਿਹਾ ਪਰਿਵਾਰ ਰਹਿੰਦਾ ਹੈ। ਉਸ ਪਰਿਵਾਰ ਦੇ ਵਿੱਚ ਦੋ ਭੈਣ ਭਾਈ ਹਨ। ਭੈਣ ਦਾ ਪਹਿਲਾਂ ਵਿਆਹ ਹੋ ਚੁੱਕਿਆ ਹੈ। ਉਹ ਕਦੇ-ਕਦੇ ਆਪਣੇ ਭਰਾ ਨੂੰ ਮਿਲਣ ਲਈ ਆ ਜਾਂਦੀ ਹੈ, ਕਿਉਂਕਿ ਉਸ ਦਾ ਭਰਾ ਇਕੱਲਾ ਰਹਿੰਦਾ ਸੀ। ਉਸ ਲੜਕੇ ਦਾ ਨਾਮ ਰਵੀ ਸੀ। ਰਵੀ ਦਾ ਪਿਓ ਵੀ ਪਹਿਲਾਂ ਆਟੋ ਹੀ ਚਲਾਉਂਦਾ ਸੀ। ਪਾਪਾ ਦੀ ਮੌਤ ਤੋਂ ਬਾਅਦ ਰਵੀ ਨੇ ਆਪਣੇ ਪਾਪਾ ਦੀ ਗੱਡੀ ਨੂੰ ਚਲਾਉਣਾ ਸ਼ੁਰੂ ਕਰ ਦਿੱਤਾ ਸੀ। ਉਹ ਗੱਡੀ ਨਾਲ ਹੀ ਆਪਣੇ ਘਰ ਦਾ ਖਰਚਾ ਚਲਾਉਂਦਾ। ਰਵੀ ਦੇ ਪਾਪਾ ਦੀ ਮੌਤ ਤੋਂ ਕੁਝ ਦਿਨ ਬਾਅਦ ਹੀ ਉਸ ਦੀ ਮੰਮੀ ਵੀ ਇਸ ਦੁਨੀਆ ਤੋਂ ਚਲੀ ਗਈ ਸੀ। ਉਹ ਦੋਨੇ ਭੈਣ ਭਰਾ ਇਕੱਲੇ ਰਹਿ ਗਏ ਸੀ। ਰਵੀ ਦੀ ਭੈਣ ਦਾ ਨਾਮ ਰਿੰਕੀ ਸੀ। ਉਹ ਭਾਵੇਂ ਰਵੀ ਤੋਂ ਜ਼ਿਆਦਾ ਵੱਡੀ ਨਹੀਂ ਸੀ, ਪਰ ਉਸ ਦਾ ਵਿਆਹ ਛੋਟੀ ਉਮਰ ਵਿੱਚ ਹੀ ਰਵੀ ਨੇ ਆਪਣੇ ਵਿਆਹ ਤੋਂ ਪਹਿਲਾਂ ਹੀ ਕਰ ਦਿੱਤਾ ਸੀ। ਵਿਆਹ ਤੋਂ ਬਾਅਦ ਰਿੰਕੀ ਆਪਣੇ ਸਹੁਰੇ ਘਰ ਚਲੀ ਗਈ ਸੀ, ਪਰ ਉਹ ਥੋੜ੍ਹੇ ਦਿਨਾਂ ਬਾਅਦ ਹੀ ਰਵੀ ਦੇ ਘਰ ਆ ਜਾਂਦੀ, ਸਾਰੇ ਘਰ ਦੀ ਸਾਫ਼ ਸਫਾਈ ਕਰਦੀ। ਭਾਵੇਂ ਰਿੰਕੀ ਕੁਝ ਦਿਨਾਂ ਬਾਅਦ ਆ ਜਾਂਦੀ, ਪਰ ਫਿਰ ਵੀ ਰਵੀ ਨੂੰ ਘਰ ਦੀ ਸਫਾਈ ਤਾਂ ਕਰਨੀ ਹੀ ਪੈਂਦੀ ਸੀ। ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਸੀ। ਉਹ ਹਮੇਸ਼ਾ ਆਪਣੇ ਪੇਕੇ ਘਰ ਤਾਂ ਨਹੀਂ ਰਹਿ ਸਕਦੀ ਸੀ। ਰਵੀ ਘਰ ਵਿੱਚ ਬਿਲਕੁਲ ਇਕੱਲਾ ਰਹਿੰਦਾ ਸੀ। ਇਸ ਲਈ ਜਦੋਂ ਸ਼ਾਮ ਹੋ ਜਾਂਦੀ, ਉਸ ਦਾ ਘਰੇ ਜਾਣ ਨੂੰ ਬਿਲਕੁਲ ਵੀ ਮਨ ਨਹੀਂ ਕਰਦਾ ਸੀ। ਇਸ ਲਈ ਰਵੀ ਰਾਤ ਨੂੰ ਗੱਡੀ ਚਲਾਉਂਦਾ ਰਹਿੰਦਾ ਤੇ ਉਹਨੂੰ ਕਿਤੇ ਸਵਾਰੀ ਮਿਲ ਜਾਂਦੀ ਤਾਂ ਠੀਕ ਸੀ, ਤੇ ਨਹੀਂ ਉਹ ਗੱਡੀ ਦੇ ਵਿੱਚ ਹੀ ਸੌਂ ਜਾਂਦਾ ਸੀ। ਉਹ ਸ਼ਹਿਰ ਦੇ ਨੇੜੇ ਰੋਡ ਦੇ ਕਿਨਾਰੇ ਹੀ ਗੱਡੀ ਖੜ੍ਹਾ ਲੈਂਦਾ ਤੇ ਉੱਥੇ ਹੀ ਪੈ ਜਾਂਦਾ। ਰਾਤ ਨੂੰ ਜੇਕਰ ਕੋਈ ਸਵਾਰੀ ਮਿਲਦੀ ਤਾਂ ਉਸ ਨੂੰ ਛੱਡ ਆਉਂਦਾ। ਇੱਕ ਦਿਨ ਰਵੀ ਸ਼ਾਮ ਜੇ ਨੂੰ ਇੱਕ ਅਜਿਹੀ ਸਵਾਰੀ ਮਿਲਦੀ ਆ, ਉਸਨੇ ਸ਼ਹਿਰ ਤੋਂ ਦੂਜੇ ਪਾਸੇ ਬਾਹਰ ਛੱਡ ਕੇ ਆਉਂਦਾ। ਰਵੀ ਸਵਾਰੀ ਨੂੰ ਛੱਡਣ ਦਾ ਫੈਸਲਾ ਕਰ ਲੈਂਦਾ। ਉਹ ਉਸ ਸਮੇਂ ਆਉਣ ਤੱਕ ਉਸ ਨੂੰ ਕਾਫੀ ਹਨੇਰਾ ਹੋ ਜਾਂਦਾ। ਰਵੀ ਉਹਨਾਂ ਨੂੰ ਆਪਣੀ ਗੱਡੀ ਦੇ ਵਿੱਚ ਬਿਠਾਉਂਦਾ ਅਤੇ ਉਹਨਾਂ ਦੇ ਟਿਕਾਣੇ 'ਤੇ ਪਹੁੰਚਾਉਂਦਾ ਹੈ। ਜਦੋਂ ਵਾਪਸ ਮੁੜਦਾ ਤਾਂ ਘਰ ਜਾਣ ਦਾ ਬਿਲਕੁਲ ਵੀ ਮਨ ਨਹੀਂ ਹੁੰਦਾ। ਉਹ ਜਿਵੇਂ ਹੀ ਰਾਤ ਦੇ ਗਿਆਰਾਂ ਵੱਜਦੇ ਆ, ਉਦੋਂ ਬਹੁਤ ਜ਼ਿਆਦਾ ਜ਼ੋਰ ਦੀ ਮੀਂਹ ਪੈਣ ਲੱਗਦਾ ਹੈ। ਮੀਂਹ ਨੂੰ ਦੇਖ ਕੇ ਉਹ ਇੱਕ ਸਾਈਡ 'ਤੇ ਆਪਣੀ ਗੱਡੀ ਰੋਕ ਲੈਂਦਾ ਹੈ। ਅੱਜ ਦੀ ਰਾਤ ਉਹ ਗੱਡੀ ਵਿੱਚ ਹੀ ਸੌਂ ਜਾਵੇਗਾ। ਵੈਸੇ ਵੀ ਉਹ ਕਈ ਵਾਰੀ ਗੱਡੀ ਦੇ ਵਿੱਚ ਹੀ ਸੌਂ ਜਾਂਦਾ ਹੈ। ਇਹ ਸੋਚ ਕੇ ਹੀ ਉਹ ਉੱਥੇ ਅੱਖਾਂ ਮੀਚ ਕੇ ਪੈ ਜਾਂਦਾ ਤੇ ਉਸ ਨੂੰ ਪਏ ਪਏ ਨੂੰ ਕਦੋਂ ਨੀਂਦ ਆ ਜਾਂਦੀ, ਉਸ ਨੂੰ ਪਤਾ ਹੀ ਨਹੀਂ ਲੱਗਦਾ। ਉਹਦੀ ਜਾਗ ਉਦੋਂ ਖੁੱਲ੍ਹਦੀ ਆ ਜਦੋਂ ਇੱਕ ਲੜਕੀ ਜ਼ੋਰ-ਜ਼ੋਰ ਦੀ ਉਸ ਦੀ ਗੱਡੀ 'ਤੇ ਹੱਥ ਮਾਰ ਰਹੀ ਹੁੰਦੀ ਆ। ਖੜਕਾ ਸੁਣ ਕੇ ਉਹ ਇੱਕਦਮ ਉੱਠ ਜਾਂਦਾ। ਜਿਉਂ ਹੀ ਉਹ ਉਸ ਲੜਕੀ ਦੇ ਵੱਲ ਦੇਖਦਾ, ਉਹ ਲੜਕੀ ਪੂਰੀ ਤਰ੍ਹਾਂ ਭਿੱਜ ਚੁੱਕੀ ਹੁੰਦੀ ਆ। ਉਹ ਬਹੁਤ ਜ਼ਿਆਦਾ ਘਬਰਾਈ ਹੁੰਦੀ ਆ। ਪਹਿਲਾਂ ਤਾਂ ਰਵੀ ਦੇਖਦਾ ਕਿ ਕੋਈ ਉਸ ਦੇ ਮਗਰ ਤਾਂ ਨਹੀਂ ਲੱਗਿਆ ਹੋਇਆ। ਉਹ ਇੰਨੀ ਜ਼ਿਆਦਾ ਘਬਰਾਈ ਆ। ਉਹ ਹੱਥ ਜੋੜਦੀ ਆ ਤੇ ਆਖਦੀ ਆ ਕਿ ਮੈਨੂੰ ਮਦਦ ਦੀ ਜ਼ਰੂਰਤ ਆ। ਇਹ ਸਭ ਕੁਝ ਦੇਖ ਕੇ ਰਵੀ ਨੂੰ ਕੁਝ ਵੀ ਸਮਝ ਨਹੀਂ ਆਉਂਦਾ। ਉਹ ਸੋਚਣ ਲੱਗਦਾ ਹੈ ਕਿ ਕਿਤੇ ਕੋਈ ਐਸੀ ਵੈਸੀ ਗੱਲ ਤਾਂ ਨਹੀਂ। ਉਹ ਲੜਕੀ ਇਕੱਲੀ ਸੀ। ਉਹ ਸੋਚਣ ਹੀ ਲੱਗਿਆ ਕਿ ਮੈਂ ਕਿਸੇ ਮੁਸ਼ਕਲ ਵਿੱਚ ਤਾਂ ਨਹੀਂ ਫਸ ਜਾਵਾਂਗਾ। ਫਿਰ ਉਹ ਥੋੜ੍ਹਾ ਜਿਹਾ ਅੱਗੇ ਹੁੰਦਾ ਹੈ ਤੇ ਉਸ ਲੜਕੀ ਵੱਲ ਚੰਗੀ ਤਰ੍ਹਾਂ ਦੇਖਦਾ ਹੈ। ਉਸ ਦੇ ਚਿਹਰੇ 'ਤੇ ਬਹੁਤ ਜ਼ਿਆਦਾ ਡਰ ਸੀ। ਮੇਰੀ ਮਦਦ ਕਰੋ, ਕੋ ਮੇਰੀ ਮਦਦ ਕਰੋ, ਕੋਈ ਮੇਰਾ ਪਿੱਛਾ ਕਰ ਰਿਹਾ ਹੈ। ਇਸ ਲਈ ਰਵੀ ਉਸ ਨੂੰ ਆਪਣੀ ਗੱਡੀ ਦੇ ਵਿੱਚ ਬਿਠਾ ਲੈਂਦਾ ਹੈ। ਉਸ ਨੂੰ ਆਪਣੀ ਗੱਡੀ ਦੇ ਵਿੱਚ ਬਿਠਾ ਕੇ ਉਹ ਗੱਡੀ ਤੋਰ ਲੈਂਦਾ ਹੈ। ਉਸ ਨੂੰ ਲੱਗਦਾ ਹੈ ਕਿ ਇਹ ਲੜਕੀ ਸੱਚ ਬੋਲ ਰਹੀ ਹੈ, ਇਹ ਸੱਚਮੁੱਚ ਹੀ ਪਰੇਸ਼ਾਨੀ ਦੇ ਵਿੱਚ ਹੀ, ਸੱਚਮੁੱਚ ਹੀ ਕੋਈ ਇਸ ਦਾ ਪਿੱਛਾ ਕਰ ਰਿਹਾ ਹੈ। ਉਹ ਉੱਥੋਂ ਗੱਡੀ ਤੋਰਦਾ ਹੈ। ਲੜਕੀ ਬਹੁਤ ਘਬਰਾਈ ਹੁੰਦੀ ਆ। ਰਵੀ ਉਸ ਨੂੰ ਪੁੱਛਣ ਲੱਗਦਾ ਹੈ ਕਿ ਤੁਸੀਂ ਕਿੱਥੇ ਜਾਣਾ ਹੈ? ਉਹ ਲੜਕੀ ਕਹਿੰਦੀ ਹੈ, ਭਾਵੇਂ ਕਿਤੇ ਵੀ ਲੈ ਚੱਲੋ, ਪਰ ਇੱਥੋਂ ਜਲਦੀ ਚੱਲੋ। ਉਹ ਕਹਿੰਦੀ ਹੋਈ ਬੇਹੋਸ਼ ਹੋ ਜਾਂਦੀ ਆ। ਜਿਉਂ ਹੀ ਉਹ ਬੇਹੋਸ਼ ਹੋ ਕੇ ਗੱਡੀ ਦੇ ਵਿੱਚ ਡਿੱਗਦੀ ਆ, ਰਵੀ ਹੋਰ ਜ਼ਿਆਦਾ ਡਰ ਜਾਂਦਾ ਹੈ, ਕਿਉਂਕਿ ਗੱਡੀ ਵਿੱਚ ਲੜਕੀ ਬੇਹੋਸ਼ ਸੀ ਤੇ ਉਹ ਕੁਝ ਵੀ ਦੱਸ ਨਹੀਂ ਰਹੀ ਸੀ। ਉਹਦਾ ਪਿੱਛਾ ਕੋਈ ਕਰ ਰਿਹਾ ਸੀ। ਰਵੀ ਨੂੰ ਸਮਝ ਨਹੀਂ ਆਉਂਦੀ ਕਿ ਮੈਂ ਕੀ ਕਰਾਂ। ਉਹ ਜਲਦੀ ਜਲਦੀ ਗੱਡੀ ਚਲਾਉਂਦਾ ਹੈ। ਉਦੋਂ ਹੀ ਇੱਕ ਵੱਡੀ ਗੱਡੀ ਉਹਦੇ ਸਾਹਮਣੇ ਆ ਕੇ ਰੁਕਦੀ ਆ। ਉਸ ਗੱਡੀ ਦੇ ਵਿੱਚ ਕਿੰਨੇ ਸਾਰੇ ਮੁੰਡੇ ਹੁੰਦੇ ਹਨ। ਉਹ ਰਵੀ ਨੂੰ ਗੱਡੀ ਰੋਕਣ ਦਾ ਇਸ਼ਾਰਾ ਕਰਦੇ ਨੇ, ਪਰ ਰਵੀ ਗੱਡੀ ਨਹੀਂ ਰੋਕਦਾ। ਉਹ ਗੱਡੀ ਦੇ ਵਿੱਚੋਂ ਉਤਰ ਕੇ ਰਵੀ ਦੀ ਗੱਡੀ ਦੇ ਕੋਲ ਆਉਂਦੇ ਹਨ ਤੇ ਉਸ ਨੂੰ ਪੁੱਛਦੇ ਹਨ ਕਿ ਇੱਥੋਂ ਕਿਸੇ ਲੜਕੀ ਨੂੰ ਜਾਂਦੇ ਹੋਏ ਦੇਖਿਆ? ਇਹ ਸਭ ਕੁਝ ਦੇਖ ਕੇ ਰਵੀ ਘਬਰਾ ਜਾਂਦਾ ਹੈ। ਉਹਨਾਂ ਮੁੰਡਿਆਂ ਨੂੰ ਕਹਿੰਦਾ ਕਿ ਮੈਂ ਨਹੀਂ ਦੇਖਿਆ, ਕਿਉਂਕਿ ਜੋ ਲੜਕੀ ਗੱਡੀ ਦੇ ਵਿੱਚ ਬੇਹੋਸ਼ ਹੋਈ ਪਈ ਸੀ, ਉਸ ਦੇ ਮੂੰਹ 'ਤੇ ਰਵੀ ਨੇ ਕੱਪੜਾ ਦੇ ਦਿੱਤਾ ਸੀ ਤੇ ਉਸ ਦਾ ਮੂੰਹ ਢਕਿਆ ਹੋਇਆ ਸੀ। ਬਾਰਿਸ਼ ਕਰਕੇ ਉਹ ਲੜਕੇ ਪਿੱਛੇ ਵੀ ਨਹੀਂ ਦੇਖਦੇ ਤੇ ਆਪਣੀ ਗੱਡੀ ਦੇ ਵਿੱਚ ਬੈਠ ਜਾਂਦੇ ਨੇ। ਰਵੀ ਬਹੁਤ ਜ਼ਿਆਦਾ ਪਰੇਸ਼ਾਨ ਹੁੰਦਾ। ਉਹ ਗੱਡੀ ਨੂੰ ਜਲਦੀ ਜਲਦੀ ਚਲਾਉਂਦਾ ਤੇ ਹਸਪਤਾਲ ਵੱਲ ਜਾਂਦਾ। ਉਹ ਲੜਕੀ ਨੂੰ ਹਸਪਤਾਲ ਲੈ ਜਾਂਦਾ। ਹਸਪਤਾਲ ਦੇ ਨੇੜੇ ਜਾਂਦਾ ਤਾਂ ਉਹਨੂੰ ਇਹ ਪਤਾ ਲੱਗਦਾ ਕਿ ਇਹ ਨਾ ਹੋਵੇ ਕਿ ਲੋਕ ਇਸ ਕੁੜੀ ਨੂੰ ਲੱਭਦੇ ਲੱਭਦੇ ਹਸਪਤਾਲ ਪਹੁੰਚ ਜਾਣ। ਮੈਂ ਉਸ ਕੁੜੀ ਨੂੰ ਹਸਪਤਾਲ ਵਿੱਚ ਦਾਖਲ ਕਰਵਾ ਦਿੱਤਾ, ਉਹਨਾਂ ਲੜਕਿਆਂ ਨੂੰ ਪਤਾ ਨਾ ਲੱਗ ਜਾਵੇ ਕਿ ਇੱਥੇ ਇਹ ਕੁੜੀ ਹੈ। ਉਸ ਨੂੰ ਬੇਸਹਾਰਾ ਛੱਡ ਕੇ ਨਹੀਂ ਜਾਣਾ ਚਾਹੁੰਦਾ ਸੀ, ਉਹ ਉਸ ਦੀ ਮਦਦ ਕਰਨੀ ਚਾਹੁੰਦਾ ਸੀ। ਰਵੀ ਹਸਪਤਾਲ ਜਾਣ ਦੀ ਬਜਾਏ ਉਸ ਲੜਕੀ ਨੂੰ ਸਿੱਧਾ ਆਪਣੇ ਘਰ ਲੈ ਜਾਂਦਾ। ਸੋਚਣ ਲੱਗਦਾ ਕਿ ਮੈਂ ਕਿਤੇ ਹੋਰ ਹੀ ਛੱਡ ਵੀ ਨਹੀਂ ਸਕਦਾ, ਹਸਪਤਾਲ ਵਿੱਚ ਲੜਕੀ ਸੇਫ ਨਹੀਂ, ਇਸ ਲਈ ਸਵੇਰ ਤੱਕ ਆਪਣੇ ਘਰ ਰੱਖਦਾ। ਜਦੋਂ ਸਵੇਰੇ ਹੋਸ਼ ਆਉਂਦੀ ਆ ਤਾਂ ਪੁੱਛਦਾ, ਕਿੱਥੇ ਜਾਣਾ, ਮੈਂ ਇਸ ਨੂੰ ਛੱਡ ਆਵਾਂਗਾ। ਉਹ ਆਪਣੇ ਘਰੇ ਪਹੁੰਚਿਆ ਸੀ। ਲਗਭਗ ਰਾਤ ਦੇ ਤਿੰਨ ਵੱਜ ਚੁੱਕੇ ਸੀ। ਉਹ ਹੌਲੀ-ਹੌਲੀ ਗੱਡੀ ਵਿੱਚੋਂ ਉਤਰ ਕੇ ਆਪਣਾ ਦਰਵਾਜ਼ਾ ਖੋਲ੍ਹਦਾ ਤੇ ਆਸ-ਪਾਸ ਦੇਖਣ ਲੱਗਦਾ ਕਿ ਕੋਈ ਉਸ ਨੂੰ ਦੇਖ ਤਾਂ ਨਹੀਂ ਰਿਹਾ। ਉਹ ਸੋਚ ਰਿਹਾ ਸੀ ਕਿ ਜੇ ਕਿਸੇ ਨੂੰ ਪਤਾ ਲੱਗ ਗਿਆ ਕਿ ਰਵੀ ਨਾਲ ਇੱਕ ਬੇਹੋਸ਼ ਲੜਕੀ ਆਈ ਆ ਤਾਂ ਚਾਰੇ ਪਾਸੇ ਲੋਕੀ ਉਸ ਦੀਆਂ ਗੱਲਾਂ ਕਰਨਗੇ, ਫਿਰ ਉਸ ਦਾ ਆਟੋ ਚੱਲਣਾ ਨਹੀਂ, ਪਤਾ ਨਹੀਂ ਲੋਕੀ ਉਹਦੇ ਬਾਰੇ ਕੀ ਸੋਚਣਗੇ। ਉਹ ਆਸੇ-ਪਾਸੇ ਦੇਖਦਾ, ਕੋਈ ਵੀ ਨਹੀਂ ਹੁੰਦਾ। ਉਹ ਲੜਕੀ ਨੂੰ ਚੁੱਕ ਕੇ ਆਪਣੇ ਘਰ ਦੇ ਅੰਦਰ ਲੈ ਜਾਂਦਾ ਹੈ। ਉਸ ਨੂੰ ਹੋਸ਼ ਵਿੱਚ ਲਿਆਉਣ ਦਾ ਕੋਸ਼ਿਸ਼ ਕਰਦਾ ਹੈ, ਪਰ ਉਸ ਨੂੰ ਹੋਸ਼ ਨਹੀਂ ਆ ਰਹੀ ਸੀ। ਸੁਬਾਹ ਹੋ ਚੁੱਕੀ ਸੀ। ਲੜਕੀ ਅਜੇ ਵੀ ਆਰਾਮ ਨਾਲ ਸੁੱਤੀ ਪਈ ਸੀ। ਰਵੀ ਉਸ ਨੂੰ ਦੇਖ ਰਿਹਾ ਸੀ ਕਿ ਉਹ ਉੱਠੇ ਤਾਂ ਉਸ ਨੂੰ ਕੁਛ ਪੁੱਛੇ। ਉਹ ਕੁੜੀ ਵੈਸੇ ਬਹੁਤ ਥੱਕੀ ਹੋਈ ਸੀ। ਉਹ ਠੀਕ ਠਾਕ ਤਾਂ ਹੈ? ਉਹ ਉੱਠ ਕੇ ਰਸੋਈ ਵਿੱਚ ਜਾਂਦਾ ਤੇ ਦੋ ਕੱਪ ਚਾਹ ਬਣਾ ਕੇ ਲਿਆਉਂਦਾ ਹੈ। ਉਸੇ ਸਮੇਂ ਹੀ ਕਮਰੇ ਦਾ ਗੇਟ ਖੜਕਦਾ ਹੈ। ਉਸ ਲੜਕੀ ਨੂੰ ਅਜੀਬ ਜਿਹਾ ਖੜਕਾ ਸੁਣ ਕੇ ਉਹ ਲੜਕੀ ਉੱਠ ਜਾਂਦੀ ਆ। ਉਹ ਰਵੀ ਵੱਲ ਦੇਖ ਕੇ ਕਹਿਣ ਲੱਗਦੀ ਆ, ਮੈਂ ਇੱਥੇ ਕਿਵੇਂ ਆ ਗਈ? ਰਵੀ ਸਮਝ ਜਾਂਦਾ ਕਿ ਲੜਕੀ ਅਜੇ ਵੀ ਡਰੀ ਹੋਈ ਆ। ਰਵੀ ਉਸ ਨੂੰ ਸਮਝਾਉਂਦਾ ਹੈ ਕਿ ਡਰਨ ਦੀ ਕੋਈ ਲੋੜ ਨਹੀਂ, ਤੁਸੀਂ ਖਤਰੇ ਤੋਂ ਬਾਹਰ ਹੋ, ਇਹ ਮੇਰਾ ਘਰ ਹੈ। ਰਾਤ ਨੂੰ ਤੁਸੀਂ ਬੇਹੋਸ਼ ਹੋ ਗਏ ਸੀ ਤਾਂ ਮੈਂ ਤੁਹਾਨੂੰ ਆਪਣੇ ਘਰੇ ਲੈ ਆਇਆ। ਇਹ ਸੁਣ ਕੇ ਲੜਕੀ ਥੋੜ੍ਹੀ ਜਿਹੀ ਸ਼ਾਂਤ ਹੁੰਦੀ ਆ। ਰਵੀ ਉਸ ਨੂੰ ਚਾਹ ਦਾ ਕੱਪ ਦਿੰਦਾ ਹੈ। ਰਵੀ ਆਖਦਾ ਹੈ ਕਿ ਤੁਸੀਂ ਆਰਾਮ ਦੇ ਨਾਲ ਬੈਠ ਕੇ ਚਾਹ ਪੀਵੋ। ਉਹ ਕੁੜੀ ਨੂੰ ਪੁੱਛਣ ਲੱਗਦਾ ਹੈ ਕਿ ਹੁਣ ਮੈਨੂੰ ਦੱਸੋ, ਤੁਸੀਂ ਕਿੱਥੇ ਜਾਣਾ ਹੈ, ਤੁਹਾਡੇ ਨਾਲ ਕੀ ਹੋਇਆ ਹੈ? ਲੜਕੀ ਇੱਕਦਮ ਫਿਰ ਡਰ ਜਾਂਦੀ ਹੈ। ਰਵੀ ਨੂੰ ਇਸ ਤਰ੍ਹਾਂ ਲੱਗਦਾ ਕਿ ਮੈਂ ਕੁਝ ਗਲਤ ਤਾਂ ਨਹੀਂ ਪੁੱਛ ਲਿਆ। ਉਹ ਲੜਕੀ ਨੂੰ ਘਬਰਾਈ ਦੇਖ ਕੇ ਪੁੱਛਦਾ, ਜੇਕਰ ਤੁਸੀਂ ਨਹੀਂ ਦੱਸਣਾ ਚਾਹੁੰਦੇ ਤਾਂ ਤੁਹਾਡੀ ਮਰਜ਼ੀ, ਮੈਨੂੰ ਇਹ ਤਾਂ ਦੱਸੋ ਤੁਸੀਂ ਕਿੱਥੇ ਜਾਣਾ ਹੈ, ਕਿਉਂਕਿ ਤੁਸੀਂ ਸਵੇਰ ਹੋ ਗਈ, ਤੁਸੀਂ ਕੁਝ ਵੀ ਨਹੀਂ ਦੱਸਿਆ। ਮੈਂ ਤੁਹਾਨੂੰ ਤੁਹਾਡੇ ਕੰਮ 'ਤੇ ਛੱਡ ਆਉਂਦਾ ਜਾਂ ਫਿਰ ਤੁਹਾਡੇ ਘਰ ਛੱਡ ਆਉਂਦਾ ਹਾਂ। ਉਹ ਆਖਦੀ ਹੈ, ਨਹੀਂ, ਕੁਝ ਵੀ ਨਹੀਂ, ਮੈਂ ਕਿਤੇ ਨਹੀਂ ਜਾਣਾ। ਉਸ ਨੂੰ ਫਿਰ ਉਹ ਸਾਰੀ ਕਹਾਣੀ ਦੱਸਦੀ ਆ ਕਿ ਉਸ ਦੇ ਨਾਲ ਕੀ ਹੋਇਆ ਤੇ ਫਿਰ ਉਹ ਦੱਸਣਾ ਸ਼ੁਰੂ ਕਰਦੀ ਆ ਕਿ ਮੈਂ ਆਪਣੀ ਕੰਪਨੀ ਦੇ ਵਿੱਚ ਨੌਕਰੀ ਕਰਦੀ ਹਾਂ। ਮੇਰੇ ਮੰਮੀ ਡੈਡੀ ਮੈਂ ਆਪਣੇ ਮੰਮੀ ਡੈਡੀ ਦੇ ਨਾਲ ਰਹਿੰਦੀ ਹਾਂ। ਅੱਜ ਸਾਡੀ ਕੰਪਨੀ ਦੇ ਵਿੱਚ ਵੱਡੇ ਮਾਲਕ ਆਏ ਹੋਏ ਸੀ। ਉਹਨਾਂ ਨੇ ਸਾਰੇ ਵਰਕਰਾਂ ਨਾਲ ਮੀਟਿੰਗ ਰੱਖੀ ਸੀ। ਮੀਟਿੰਗ ਇੰਨੀ ਲੰਮੀ ਚੱਲ ਰਹੀ ਸੀ ਕਿ ਹਨੇਰਾ ਹੋ ਗਿਆ। ਮੈਂ ਮੀਟਿੰਗ ਖਤਮ ਹੋਣ ਤੋਂ ਬਾਅਦ ਬੱਸ ਸਟੈਂਡ 'ਤੇ ਖੜ੍ਹੀ ਸੀ, ਬੱਸ ਦੇ ਆਉਣ ਦਾ ਇੰਤਜ਼ਾਰ ਕਰ ਰਹੀ ਸੀ। ਬਹੁਤ ਤੇਜ਼ ਬਾਰਿਸ਼ ਹੋਣ ਲੱਗੀ। ਇੱਕ ਬਹੁਤ ਵੱਡੀ ਗੱਡੀ ਮੇਰੇ ਸਾਹਮਣੇ ਆ ਕੇ ਰੁਕੀ, ਜਿਸ ਵਿੱਚ ਕਾਫੀ ਮੁੰਡੇ ਬੈਠੇ ਸੀ। ਉਹ ਗੱਡੀ ਬਿਲਕੁਲ ਮੇਰੇ ਸਾਹਮਣੇ ਆ ਗਈ। ਉਹਨਾਂ ਤੋਂ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ। ਉਹ ਮੁੰਡੇ ਮੈਨੂੰ ਪਰੇਸ਼ਾਨ ਕਰ ਰਹੇ ਸੀ। ਉਹਨਾਂ ਦਾ ਨਸ਼ਾ ਕੀਤਾ ਹੋਇਆ ਸੀ। ਉਹ ਸਾਰੇ ਗੱਡੀ ਵਿੱਚ ਉਤਰਦੇ ਹਨ ਤੇ ਮੈਨੂੰ ਫੜਨ ਦੀ ਕੋਸ਼ਿਸ਼ ਕਰਦੇ ਹਨ। ਮੈਂ ਉੱਥੋਂ ਭੱਜਣ ਲੱਗਦੀ ਹਾਂ। ਉਸ ਸਮੇਂ ਬਹੁਤ ਹਨੇਰਾ ਹੋ ਚੁੱਕਿਆ ਸੀ। ਰਾਤ ਦੇ ਦਸ ਤੋਂ ਉੱਪਰ ਦਾ ਟਾਈਮ ਹੋ ਚੁੱਕਿਆ ਸੀ।
ਬੱਸ ਸਟੈਂਡ 'ਤੇ ਹੋਰ ਕੋਈ ਵੀ ਨਹੀਂ ਸੀ। ਉਹਨਾਂ ਨੂੰ ਦੇਖ ਕੇ ਮੈਂ ਉੱਥੋਂ ਭੱਜ ਪਈ। ਤੇਜ਼ੀ ਨਾਲ ਭੱਜਦੇ ਹੋਏ ਮੇਰੀ ਜੁੱਤੀ ਵੀ ਡਿੱਗ ਪਈ ਅਤੇ ਮੇਰਾ ਪਰਸ ਵੀ ਡਿੱਗ ਪਿਆ। ਮੈਂ ਅੱਗੇ ਅੱਗੇ ਭੱਜ ਰਹੀ ਸੀ ਅਤੇ ਉਹ ਮੇਰੇ ਪਿੱਛੇ ਭੱਜ ਰਹੇ ਸੀ। ਮੈਨੂੰ ਤੁਹਾਡੀ ਗੱਡੀ ਦਿਸੀ। ਮੈਂ ਤੁਹਾਡੀ ਗੱਡੀ 'ਤੇ ਖੜਕਾ ਕੀਤਾ ਕਿ ਤੁਸੀਂ ਉੱਠ ਜਾਵੋ। ਮੈਨੂੰ ਐਂ ਲੱਗਿਆ ਕਿ ਤੁਸੀਂ ਮੈਨੂੰ ਉਹਨਾਂ ਤੋਂ ਬਚਾ ਰਹੇ ਹੋਵੋਗੇ। ਮੈਂ ਬਹੁਤ ਜ਼ਿਆਦਾ ਪਰੇਸ਼ਾਨ ਸੀ। ਇਹ ਸੁਣ ਕੇ ਰਵੀ ਉਸ ਨੂੰ ਕਹਿਣ ਲੱਗਦਾ, ਤੁਸੀਂ ਫਿਕਰ ਨਾ ਕਰੋ, ਹੁਣ ਤੁਸੀਂ ਮੇਰੇ ਘਰ ਦੇ ਵਿੱਚ ਹੋ, ਇੱਥੇ ਤੁਹਾਨੂੰ ਕੋਈ ਵੀ ਪਰੇਸ਼ਾਨ ਨਹੀਂ ਕਰ ਸਕਦਾ। ਉਹ ਉਸ ਨੂੰ ਆਪਣੀ ਗੱਡੀ ਦੇ ਵਿੱਚ ਬਿਠਾਉਂਦਾ ਹੈ ਅਤੇ ਉਹ ਲੜਕੀ ਰਵੀ ਨੂੰ ਆਪਣੇ ਘਰ ਦਾ ਰਸਤਾ ਦੱਸਦੀ ਆ। ਦੋ ਘੰਟਿਆਂ ਵਿੱਚ ਹੀ ਗੱਡੀ ਲੜਕੀ ਦੇ ਘਰੇ ਪਹੁੰਚ ਜਾਂਦੀ ਆ। ਅੱਗੇ ਗਲੀ ਵਿੱਚ ਕਾਫੀ ਭੀੜ ਸੀ। ਉਸ ਲੜਕੀ ਦਾ ਨਾਮ ਮੀਨੂ ਸੀ ਅਤੇ ਉਹ ਗੱਡੀ ਰੁਕਵਾਉਂਦੀ ਆ ਅਤੇ ਰਵੀ ਦਾ ਧੰਨਵਾਦ ਕਰਦੀ ਆ। ਉਹ ਕਹਿੰਦੀ ਆ ਕਿ ਅੱਗੇ ਥੋੜ੍ਹੀ ਦੂਰ ਹੀ ਮੇਰਾ ਘਰ ਹੈ, ਮੈਂ ਚਲੀ ਜਾਵਾਂਗੀ। ਮੀਨੂ ਨੂੰ ਉੱਥੇ ਛੱਡ ਦਿੰਦਾ ਹੈ ਅਤੇ ਆਪ ਚਲਿਆ ਜਾਂਦਾ ਹੈ। ਰਵੀ ਸਾਰਾ ਦਿਨ ਗੱਡੀ ਚਲਾਉਂਦਾ, ਪਰ ਉਸਦੇ ਦਿਲ ਦਿਮਾਗ ਦੇ ਵਿੱਚ ਮੀਨੂ ਦਾ ਚਿਹਰਾ ਘੁੰਮ ਰਿਹਾ ਸੀ, ਕਿਉਂਕਿ ਦੇਖਣ ਦੇ ਵਿੱਚ ਬਹੁਤ ਸੋਹਣੀ ਸੀ। ਉਹ ਸਾਰਾ ਦਿਨ ਤਾਂ ਗੱਡੀ ਚਲਾਉਂਦਾ ਰਹਿੰਦਾ ਅਤੇ ਰਾਤ ਨੂੰ ਆਪਣੇ ਘਰ ਜਾ ਕੇ ਆਰਾਮ ਕਰਦਾ। ਉਸ ਨੂੰ ਮੀਨੂ ਦੀਆਂ ਯਾਦਾਂ ਆਉਂਦੀਆਂ ਨੇ ਕਿ ਕਿਸ ਤਰ੍ਹਾਂ ਉਹ ਉਸਦੀ ਗੱਡੀ ਦੇ ਵਿੱਚ ਆਈ ਅਤੇ ਫਿਰ ਕਿਸ ਤਰ੍ਹਾਂ ਉਸਦੇ ਘਰੇ ਗਈ ਅਤੇ ਫਿਰ ਉਸ ਨੂੰ ਉਹ ਘਰ ਛੱਡ ਆਉਂਦੇ। ਅਗਲੇ ਦਿਨ ਜਿਉਂ ਹੀ ਸਵੇਰ ਹੁੰਦੀ ਆ, ਸਵੇਰੇ ਹੀ ਉਸਦਾ ਗੇਟ ਖੜਕਦਾ ਹੈ। ਰਵੀ ਉੱਠ ਕੇ ਗੇਟ ਖੋਲ੍ਹਦਾ ਤਾਂ ਸਾਹਮਣੇ ਮੀਨੂ ਖੜ੍ਹੀ ਸੀ। ਉਹ ਇਕੱਲੀ ਨਹੀਂ, ਨਾਲ ਉਸਦੇ ਮਾਤਾ ਪਿਤਾ ਵੀ ਸੀ। ਇਹ ਦੇਖ ਕੇ ਰਵੀ ਹੈਰਾਨ ਹੋ ਜਾਂਦਾ। ਉਹ ਮੀਨੂ ਨੂੰ ਪੁੱਛਣ ਲੱਗਦਾ ਕਿ ਤੁਸੀਂ ਕਿਵੇਂ ਆਏ ਹੋ? ਉਹ ਉਹਨਾਂ ਨੂੰ ਘਰ ਦੇ ਅੰਦਰ ਲੈ ਜਾਂਦਾ ਹੈ। ਰਵੀ ਦੇ ਮੰਮੀ ਡੈਡੀ ਆਖਦੇ ਹਨ, ਪੁੱਤ, ਅੱਜ ਦੇ ਜ਼ਮਾਨੇ ਦੇ ਵਿੱਚ ਤੇਰੇ ਵਰਗਾ ਭਲਾ ਮੁੰਡਾ ਮਿਲਣਾ ਬਹੁਤ ਮੁਸ਼ਕਲ ਹੈ। ਮੀਨੂ ਘਰ ਨਹੀਂ ਆਈ ਸੀ ਮੀਨੂ ਘਰ ਨਹੀਂ ਆਈ ਸੀ ਅੜੀ ਅਸੀਂ ਬਹੁਤ ਚਿੰਤਾ ਦੇ ਵਿੱਚ ਸੀ। ਤੂੰ ਸਾਡੀ ਧੀ ਦੀ ਮਦਦ ਕੀਤੀ, ਅਸੀਂ ਤੇਰਾ ਧੰਨਵਾਦ ਕਰਨ ਆਏ ਹਾਂ। ਰਵੀ ਕਹਿਣ ਲੱਗਿਆ, ਧੰਨਵਾਦ ਵਾਲੀ ਤਾਂ ਕੋਈ ਗੱਲ ਨਹੀਂ, ਬਸ ਮੈਂ ਤਾਂ ਇੱਕ ਇਨਸਾਨ ਹੋਣ ਦੇ ਨਾਤੇ ਆਪਣਾ ਫਰਜ਼ ਨਿਭਾਇਆ ਹੈ। ਅਤੇ ਫਿਰ ਰਵੀ ਉਹਨਾਂ ਦੇ ਲਈ ਚਾਹ ਬਣਾ ਕੇ ਲਿਆਉਂਦਾ ਹੈ। ਮੀਨੂ ਬਹੁਤ ਖੁਸ਼ ਹੁੰਦੀ ਹੈ ਅਤੇ ਫਿਰ ਮੀਨੂ ਦੇ ਮੰਮੀ ਡੈਡੀ ਵੀ ਬਹੁਤ ਖੁਸ਼ ਹੁੰਦੇ ਹਨ। ਰਵੀ ਉਸ ਦੇ ਮਾਤਾ ਪਿਤਾ ਦੇ ਨਾਲ ਗੱਲਾਂ ਕਰਦਾ ਹੈ। ਗੱਲਾਂ ਬਾਤਾਂ ਰਾਹੀਂ ਉਸਨੂੰ ਰਵੀ ਬਹੁਤ ਉਹਨਾਂ ਨੂੰ ਚੰਗਾ ਲੱਗਦਾ ਹੈ। ਅਤੇ ਫਿਰ ਮੀਨੂ ਆਖਦੀ ਹੈ ਕਿ ਜਿੱਥੇ ਮੈਂ ਕੰਮ ਕਰਦੀ ਹਾਂ, ਮੈਂ ਤੈਨੂੰ ਵੀ ਉੱਥੇ ਕੰਮ ਦਵਾ ਦੇਵਾਂਗੀ, ਕਿਉਂਕਿ ਤੂੰ ਬਹੁਤ ਮਿਹਨਤੀ ਮੁੰਡਾ ਹੈ। ਉਹ ਆਖਦਾ ਹੈ ਕਿ ਮੈਂ ਆਟੋ ਚਲਾਉਂਦਾ ਹਾਂ। ਮੀਨੂ ਆਖਦੀ ਆ, ਕੋਈ ਗੱਲ ਨਹੀਂ, ਸ਼ਾਮ ਦੀ ਡਿਊਟੀ ਤੋਂ ਬਾਅਦ ਤੂੰ ਆਟੋ ਚਲਾ ਸਕਦਾ ਹੈ। ਅਤੇ ਮੀਨੂ ਦੇ ਮੰਮੀ ਡੈਡੀ ਨੂੰ ਰਵੀ ਬਹੁਤ ਪਸੰਦ ਆਉਂਦਾ ਹੈ ਅਤੇ ਉਹ ਫਿਰ ਰਵੀ ਦੇ ਨਾਲ ਹੀ ਮੀਨੂ ਦਾ ਰਿਸ਼ਤਾ ਪੱਕਾ ਕਰ ਦਿੰਦੇ ਹਨ। ਅਤੇ ਰਵੀ ਨੂੰ ਵੀ ਜਿਸ ਕੰਪਨੀ ਦੇ ਵਿੱਚ ਮੀਨੂ ਕੰਮ ਕਰਦੀ ਸੀ, ਉੱਥੇ ਨੌਕਰੀ ਮਿਲ ਜਾਂਦੀ ਹੈ। ਉਸ ਨੂੰ ਦਸ ਹਜ਼ਾਰ ਤਨਖਾਹ ਵੀ ਮਿਲਦੀ ਹੈ ਅਤੇ ਨੌਕਰੀ ਤੋਂ ਬਾਅਦ ਛੇ ਵਜੇ ਤੋਂ ਬਾਅਦ ਉਹ ਦਸ ਵਜੇ ਤੱਕ ਰਾਤ ਨੂੰ ਆਟੋ ਚਲਾਉਂਦਾ ਹੈ। ਉਸ ਤੋਂ ਵੀ ਉਸ ਨੂੰ ਚੰਗੇ ਪੈਸੇ ਬਣ ਜਾਂਦੇ ਸੀ। ਇਸ ਲਈ ਹੁਣ ਮੀਨੂ ਅਤੇ ਰਵੀ ਦਾ ਵਿਆਹ ਹੋ ਜਾਂਦਾ ਹੈ ਅਤੇ ਦੋਨੋਂ ਜਾਣੇ ਖੁਸ਼ੀ ਖੁਸ਼ੀ ਰਹਿੰਦੇ ਹਨ। ਮੀਨੂ ਦੇ ਘਰ ਦੇ ਵੀ ਬਹੁਤ ਖੁਸ਼ ਹੁੰਦੇ ਹਨ ਕਿ ਸਾਡੀ ਧੀ ਦੇ ਲਈ ਇੰਨਾ ਚੰਗਾ ਲੜਕਾ ਮਿਲ ਗਿਆ।
ਤੇ ਮੀਨੂ ਵੀ ਬਹੁਤ ਖੁਸ਼ ਹੁੰਦੀ ਹੈ, ਕਿਉਂਕਿ ਰਵੀ ਬਹੁਤ ਹੀ ਮਿਹਨਤੀ ਤੇ ਇਮਾਨਦਾਰ ਮੁੰਡਾ ਹੁੰਦਾ ਹੈ। ਸੋ ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗੀ? ਰਵੀ ਦੀ ਇਮਾਨਦਾਰੀ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਹੋਰ ਕਹਾਣੀਆਂ ਸੁਣਨ ਦੇ ਲਈ ਆਪਣੇ ਚੈਨਲ ਕਹਾਣੀਆਂ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਬਹੁਤ ਬਹੁਤ ਧੰਨਵਾਦ ਜੀ।